ਮੇਰੇ ਪਿੰਡ ਦੀ 23 ਏਕੜ ਜ਼ਮੀਨ ਤੇ ਭੂ ਮਾਫੀਆ ਦਾ ਕਬਜ਼ਾ, ਜਿਹਦੇ ਵਿੱਚੋਂ 21 ਏਕੜ 156 ਕਨਾਲ ਜਿਹੜੀ 2001 ਤੋਂ ਲੈ ਕੇ ਹੁਣ ਤੱਕ ਰੈਵਨਿਊ ਦੇ ਰਿਕਾਰਡ 'ਚੋਂ ਗਾਇਬ ਆ।
ਜੀ।
ਜੇ ਗਾਇਬ ਆ ਤਾਂ ਇੰਡਸਟਰੀਆਂ ਦੀਆਂ ਰਜਿਸਟਰੀਆਂ ਕਿਹਨੇ ਕੀਤੀਆਂ? ਇੱਥੋਂ ਦੇ ਜਿਹੜੇ ਅਫਸਰ ਆ, ਸਰਕਾਰੀ ਅਫਸਰ, ਉਹ ਤਨਖਾਹ ਤਾਂ ਚਾਹੇ ਸਰਕਾਰੀ ਕੋਲ ਲੈਂਦੇ ਨੇ, ਪਰ ਉਹ ਕੰਮ ਜਿਹੜਾ ਭੂ ਮਾਫੀਆ ਲਈ ਕਰਦੇ ਹਨ।
ਜੀ।
ਕਿਉਂਕਿ ਜੇ BDPO ਹੀ ਰਲੇ ਹੋਣ, ਜਿਨ੍ਹਾਂ ਨੂੰ ਇਹ ਨਹੀਂ ਪਤਾ ਵੀ ਸਾਡੀ ਅੱਜ ਜ਼ਮੀਨ ਦੀ ਬੋਲੀ ਜੇ 20 ਹੁੰਦੀ ਆ ਤਾਂ ਦੂਜੇ ਦਿਨ ਉਹ 10 ਕਿੱਦਾਂ ਹੋ ਗਈ ਔਰ 10 ਕਿੱਲੇ ਕਿੱਥੇ ਗਏ, ਕਿਉਂਕਿ BDPO ਦੀਆਂ ਨਲਾਇਕੀਆਂ ਕਰਕੇ ਹੀ ਇੱਥੋਂ ਤੱਕ ਪਹੁੰਚਿਆ।
ਜੀ। ਜੀ।
6 ਸਾਲ ਦੌਰਾਨ ਮੈਂ 6 ਸਾਲ ਮੈਨੂੰ ਹੋ ਗਿਆ ਇਹ ਜ਼ਮੀਨਾਂ ਦੇ ਕੇਸ ਲੜਦੇ, 6 ਸਾਲ ਦੇ ਵਿੱਚ ਮੈਨੂੰ ਫੇਰ ਦੁਬਾਰਾ ਤੀਜੀ ਵਾਰ ਕੰਟੈਂਪਟ ਪਾਉਣੀ ਪਈ, ਜਿਹਦੀ ਤਰੀਕ ਅਗਲੀ 19/3/2024 ਆ।
ਲਗਾਤਾਰ ਪੰਜਾਬ ਦੇ ਵਿੱਚ ਲੈਂਡ ਮਾਫੀਆ ਵੱਧਦਾ ਜਾ ਰਿਹਾ ਤੇ ਸਰਕਾਰੀ ਅਧਿਕਾਰੀਆਂ ਦੀ ਵੀ ਮਿਲੀ ਭੁਗਤ ਦੇ ਜਿਹੜੇ ਇਲਜ਼ਾਮ ਲੱਗ ਰਹੇ ਨੇ। ਇਸੇ ਤਰ੍ਹਾਂ ਦੇ ਸ਼ਖਸ ਸਾਡੇ ਨਾਲ ਮੌਜੂਦ ਨੇ ਜਿਨ੍ਹਾਂ ਨੇ ਲੈਂਡ ਮਾਫੀਆ ਦੇ ਖਿਲਾਫ ਕੇਸ ਲੜੇ ਤੇ ਜਿੱਤੇ ਵੀ, ਤੇ ਉਹਨਾਂ ਦੇ ਨਾਲ ਅੱਜ ਗੱਲਬਾਤ ਕਰਾਂਗੇ। ਉਹਨਾਂ ਨੇ ਇੱਕ ਜਲੰਧਰ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ, ਕੀ ਮੁੱਦਾ ਹੈ ਸਾਰਾ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਅੱਜ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਸਰ, ਮੈਂ ਧੰਨਵਾਦੀ ਹਾਂ ਤੁਸੀਂ ਮੈਨੂੰ ਆਪਣੇ ਨਿਊਜ਼ ਚੈਨਲ ਦੇ ਵਿੱਚ ਸੱਦਿਆ। ਮੇਰਾ ਮੁੱਦਾ ਹੈ ਜੀ, ਮੈਂ ਪਿੰਡ ਕੰਗਣੀਵਾਲ ਦਾ ਰਹਿਣ ਵਾਲਾ।
ਜੀ।
ਮੇਰੇ ਪਿੰਡ ਦੀ 23 ਏਕੜ ਜ਼ਮੀਨ ਤੇ ਭੂ ਮਾਫੀਆ ਦਾ ਕਬਜ਼ਾ, ਜਿਹਦੇ ਵਿੱਚੋਂ 21 ਏਕੜ 156 ਕਨਾਲ ਜਿਹੜੀ 2001 ਤੋਂ ਲੈ ਕੇ ਹੁਣ ਤੱਕ ਰੈਵਨਿਊ ਦੇ ਰਿਕਾਰਡ 'ਚੋਂ ਗਾਇਬ ਆ।
ਜੀ। ਜੀ।
ਇਹਨਾਂ ਨੂੰ ਇਹ ਨਹੀਂ ਪਤਾ, ਦੇਖੋ ਇੰਡਸਟਰੀਆਂ ਵੀ ਬਣ ਗਈਆਂ, ਉਹ ਇੰਡਸਟਰੀਆਂ ਦੇਖੋ ਜੇ ਗਾਇਬ ਆ ਤਾਂ ਇੰਡਸਟਰੀਆਂ ਦੀਆਂ ਰਜਿਸਟਰੀਆਂ ਕਿਹਨੇ ਕੀਤੀਆਂ?
ਜੀ।
ਦੂਜੇ ਬੰਨੇ ਈਸਟ ਜਲੰਧਰ ਅਧੀਨ ਆਉਂਦੇ 78 ਪਿੰਡਾਂ ਦੀ 306 ਏਕੜ, ਇੱਕ ਪਿੰਡ ਆਦਮਪੁਰ 'ਚ ਪੈਂਦਾ ਜੀ ਲੁਟੇਰਾ ਕਲਾਂ, ਉਹਦੀ 175 ਏਕੜ ਇੱਕ ਪਿੰਡ ਦੀ ਜ਼ਮੀਨ ਤੇ ਜਿਹੜਾ ਭੂ ਮਾਫੀਆ ਦਾ ਕਬਜ਼ਾ।
ਜੀ।
ਟੋਟਲ ਜੇ ਆਦਮਪੁਰ ਬਲਾਕ ਦੀ, ਈਸਟ ਬਲਾਕ ਦੀ 78 ਪਿੰਡਾਂ ਦੀ 306 ਔਰ ਆਦਮਪੁਰ ਦੀ 290 ਏਕੜ ਜ਼ਮੀਨ ਤੇ ਭੂ ਮਾਫੀਆ ਦਾ ਕਬਜ਼ਾ। ਇੱਥੋਂ ਦੇ ਜਿਹੜੇ ਅਫਸਰ ਆ, ਸਰਕਾਰੀ ਅਫਸਰ, ਉਹ ਤਨਖਾਹ ਤਾਂ ਚਾਹੇ ਸਰਕਾਰੀ ਕੋਲ ਲੈਂਦੇ ਨੇ, ਪਰ ਉਹ ਕੰਮ ਜਿਹੜਾ ਭੂ ਮਾਫੀਆ ਲਈ ਕਰਦੇ ਹਨ।
ਜੀ। ਸਰ, ਕਿਹੜਾ ਕੇਸ ਲਗਾਇਆ ਤੁਸੀਂ, ਕਿਹਨਾਂ ਦੇ ਖਿਲਾਫ ਕੇਸ ਜਿਹੜਾ ਲੜ ਰਹੇ ਹੋ?
ਮੇਰੀ ਜਿਹੜੀ ਵੈਸੇ ਦੇਖੋ ਮੈਂ ਸਭ ਤੋਂ ਜਿਹੜੀ ਅਫਸਰਸ਼ਾਹੀ ਹੀ ਦੋਸ਼ੀ ਆ, ਕਿਉਂਕਿ ਮੇਰਾ ਜ਼ਿਆਦਾ ਜਿਹੜਾ ਟਾਰਗੇਟ ਆ, ਦੇਖੋ ਸਭ ਤੋਂ ਕਮਜ਼ੋਰੀਆਂ ਜਿਹੜੀਆਂ ਪੰਚਾਇਤ ਦੀਆਂ ਜ਼ਮੀਨਾਂ ਦੀ ਰਖਵਾਲੀ BDPO ਨੇ ਹੀ ਕਰਨੀ ਹੁੰਦੀ।
ਜੀ। ਜੀ।
ਜੇ BDPO ਤੋਂ ਬਾਅਦ ਹੁੰਦਾ ਰੈਵਨਿਊ, ਕਿਉਂਕਿ ਜੇ BDPO ਹੀ ਰਲੇ ਹੋਣ, ਜਿਨ੍ਹਾਂ ਨੂੰ ਇਹ ਨਹੀਂ ਪਤਾ ਵੀ ਸਾਡੀ ਅੱਜ ਜ਼ਮੀਨ ਦੀ ਬੋਲੀ ਜੇ 20 ਹੁੰਦੀ ਆ ਤਾਂ ਦੂਜੇ ਦਿਨ ਉਹ 10 ਕਿੱਦਾਂ ਹੋ ਗਈ ਔਰ 10 ਕਿੱਲੇ ਕਿੱਥੇ ਗਏ, ਕਿਉਂਕਿ BDPO ਦੀਆਂ ਨਲਾਇਕੀਆਂ ਕਰਕੇ ਹੀ ਇੱਥੋਂ ਤੱਕ ਪਹੁੰਚਿਆ।
ਜੀ। ਜੀ।
ਸਰਕਾਰੀ ਤੰਤਰ ਸਭ ਤੋਂ ਜ਼ਿਆਦਾ ਇਹਦੇ ਵਿੱਚ ਜ਼ਿੰਮੇਵਾਰ ਆ।
ਸਰ, ਤੁਸੀਂ ਕਹਿ ਰਹੇ ਹੋ ਕਿ ਸਰਕਾਰੀ ਅਧਿਕਾਰੀ ਜਿਹੜੇ ਮਿਲੇ ਹੋਏ ਨੇ, ਇੰਨੀਆਂ ਇੰਨੀਆਂ ਤਨਖਾਹਾਂ ਲੈਂਦੇ, ਪਰ ਫਿਰ ਵੀ ਇਹ ਇੱਕ ਘਪਲੇਬਾਜ਼ੀ ਕਰ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ?
ਮੈਂ ਸਰ ਦੇਖੋ 18 ਕੇਸ DDPO Jalandhar ਸਾਹਿਬ ਦੀ ਅਦਾਲਤ ਵਿੱਚੋਂ ਜਿੱਤੇ।
ਜੀ।
ਦੋ ਵਾਰੀ ਮੈਂ ਹਾਈ ਕੋਰਟ ਕੰਟੈਂਪਟ ਪਾਈ ਵੀ ਉਹਨਾਂ ਨੂੰ ਖਾਲੀ ਕਰਵਾਇਆ ਜਾਵੇ, ਜੋ ਕਿ ਮਾਨਯੋਗ ਹਾਈ ਕੋਰਟ ਨੇ ਪੰਚਾਇਤ ਦੇ ਹੱਕ 'ਚ ਕੀਤੀ ਵੀ ਖਾਲੀ ਕਰਵਾਓ।
ਦੇਖੋ, ਇਹ 6 ਸਾਲ ਦੌਰਾਨ ਮੈਂ 6 ਸਾਲ ਮੈਨੂੰ ਹੋ ਗਿਆ ਇਹ ਜ਼ਮੀਨਾਂ ਦੇ ਕੇਸ ਲੜਦੇ। 6 ਸਾਲ ਦੇ ਵਿੱਚ ਮੈਨੂੰ ਫਿਰ ਦੁਬਾਰਾ ਤੀਜੀ ਵਾਰ ਕੰਟੈਂਪਟ ਪਾਉਣੀ ਪਈ, ਜਿਹਦੀ ਤਰੀਕ ਅਗਲੀ 19/3/2024 ਆ। ਇਸ ਕਰਕੇ ਦੇਖੋ, ਇਹ ਕੰਮ ਅਦਾਲਤਾਂ ਦਾ ਨਹੀਂ ਹੈ, ਇਹ ਜਿਹੜੇ ਸਰਕਾਰ ਕੋਲ ਤਨਖਾਹ ਲੈਂਦੇ ਅਫਸਰ ਇਹਨਾਂ ਦਾ। ਮੈਨੂੰ ਜੇ ਇਹ ਇਮਾਨਦਾਰ ਹੋਣ ਤਾਂ ਮੈਨੂੰ ਅਦਾਲਤਾਂ ਦੇ ਚੱਕਰ ਲਾਉਣ ਦੀ ਲੋੜ ਨਹੀਂ ਹੈ।
ਜੀ ਸਰ, ਇਹ ਕਿੰਨੀ ਜ਼ਮੀਨ ਹੈ ਤੇ ਕਿਸ ਜਿਹੜਾ ਵਾ ਸ਼ਖਸ ਵੱਲੋਂ ਇਸ ਤੇ ਕਬਜ਼ਾ ਕੀਤਾ ਗਿਆ?
ਜਿਹੜਾ ਮੁੱਖ ਸਾਜ਼ਿਸ਼ ਕਰਤਾ ਜਿਹੜਾ, ਦੇਖੋ, ਪੰਚਾਇਤ ਦੀਆਂ ਜ਼ਮੀਨਾਂ ਜਿਹਦੇ ਕੋਲ ਹੈਗੀਆਂ, ਉਹ ਹੈਗਾ ਪ੍ਰਿਤਪਾਲ ਢਿੱਲੋਂ ਪੈਲਸ ਦਾ ਮਾਲਕ ਪ੍ਰਿਤਪਾਲ। ਉਹਦੇ ਫਾਦਰ ਦਾ ਨਾਂ ਹੈਗਾ ਗੁਰਮੁਖ ਸਿੰਘ, ਰਹਿਣ ਵਾਲਾ ਉਹ ਢਿਲਵਾਂ ਦਾ। ਪਰ ਸਾਡੇ ਪਿੰਡ ਦੀ ਜ਼ਮੀਨ ਜਿਹੜੀ ਆ ਉਹਦੇ ਕੋਲ ਦੇਖੋ 1998 ਤੋਂ ਲੈ ਕੇ ਹੁਣ ਤੱਕ ਇਹ ਜ਼ਮੀਨ ਦਾ ਕਬਜ਼ਾ 12 ਕਿੱਲੇ ਉਹਦੇ ਕੋਲ ਕਬਜ਼ਾ ਜੀ।
ਜੀ।
ਜੇਕਰ ਸਰਕਾਰੀ ਜ਼ਮੀਨ ਦਾ ਉਹਦਾ ਠੇਕਾ ਵੀ ਲਾਇਆ ਜਾਵੇ ਤਾਂ ਪੰਚਾਇਤ ਨੂੰ ਹੁਣ ਤੱਕ 90 ਲੱਖ ਦੀ ਰਿਕਵਰੀ ਉਹਦੇ ਤੇ ਪੈਂਦੀ ਹੈ ਜੀ।
ਸਰ, ਪੰਜਾਬ ਦੇ ਵਿੱਚ ਆਮ ਆਦਮੀ ਸਰਕਾਰ ਆ ਕਿ ਲਗਾਤਾਰ Bhagwant Mann ਵੀ ਕਹਿ ਰਹੇ ਕਿ ਕਰਪਸ਼ਨ ਖਤਮ ਕਰਨੀ ਹੈ। ਤੁਹਾਨੂੰ ਲੱਗਦਾ ਕਿ ਜਿਹੜੇ ਇੱਦਾਂ ਦੇ ਅਧਿਕਾਰੀਆਂ ਤੇ ਜਿਹੜੀ Bhagwant Mann ਸਰਕਾਰ ਐਕਸ਼ਨ ਲਏਗੀ?
ਸਰ, ਐਕਸ਼ਨ ਦੇਖੋ, ਕਹਿਣ ਦਾ ਤੇ ਕਰਨ ਦੇ ਵਿੱਚ ਫਰਕ ਆ।
ਜੀ।
ਮੈਂ ਦੇਖੋ ਕੁਲਦੀਪ ਸਿੰਘ ਧਾਲੀਵਾਲ ਨੂੰ 4 ਵਾਰ ਮਿਲਿਆ, ਲਾਲਜੀਤ ਭੁੱਲਰ ਨੂੰ ਵੀ ਸੈਕਟਰੀਏਟ 2 ਵਾਰ ਮਿਲਿਆ।
ਜੀ।
ਦੇਖੋ, ਕੁਲਦੀਪ ਧਾਲੀਵਾਲ ਨੇ ਤਾਂ ਦੇਖੋ ਮੈਂ 3-3 4-400 ਦੇ ਸੈੱਟ ਕਰ ਕਰਕੇ ਫਾਈਲਾਂ ਦਿੱਤੀਆਂ, ਉਹ ਪਤਾ ਨਹੀਂ ਕਿੱਥੇ ਕੂੜੇਦਾਨ 'ਚ ਸੁੱਟ ਦਿੱਤੀਆਂ। ਇੱਕ ਪੈਸਾ ਵੀ ਜਦ 1% ਵੀ ਉਹਨੇ ਕੰਮ ਨਹੀਂ ਕੀਤਾ।
ਜੀ।
ਬਾਅਦ ਵਿੱਚ ਮੈਂ ਲਾਲਜੀਤ ਭੁੱਲਰ ਜੀ ਉਹਨਾਂ ਨੇ ਮੈਨੂੰ ਚਲੋ ਸੱਦਿਆ। ਖੁਸ਼ੀ ਮੈਨੂੰ ਇਸ ਗੱਲ ਦੀ ਕਿ ਲਾਲਜੀਤ ਭੁੱਲਰ ਜੀ ਹੁਣੀ ਜਦੋਂ ਵੀ ਮੈਂ ਕਰਾਂ ਉਹ ਟੈਲੀਫੋਨ ਚੱਕਦੇ। ਉਹਨਾਂ ਨੇ ਇਨਕੁਆਰੀ ਲਾਈ ਆ।
ਜੀ।
ਮੇਰੀ ਕੱਲ੍ਹ ਵੀ ਅਜੇ ਉਹਨਾਂ ਨਾਲ ਗੱਲ ਹੋ ਕੇ ਹਟੀ ਆ। ਕੱਲ੍ਹ 26 ਤਰੀਕ ਸੀ, 26/11 ਮੇਰੀ ਗੱਲ, 26/12 ਮੇਰੀ ਗੱਲ ਹੋਈ ਉਹਨਾਂ ਨਾਲ। ਉਹ ਕਹਿੰਦੇ ਵੀ ਇਨਕੁਆਰੀ ਮੈਂ ਲਾਤੀ ਆ, ਜਲਦੀ ਤੋਂ ਜਲਦੀ। ਦੇਖੋ, ਗੱਲ ਇਹ ਆ, ਇਹ ਜਿਹੜੇ ਜਿੰਨੇ ਵੀ ਘਪਲੇ ਹੋਏ ਨੇ ਇਹ ਕਾਂਗਰਸ ਔਰ ਅਕਾਲੀਆਂ ਦੇ ਟਾਈਮ ਹੋਏ, ਜਿਨ੍ਹਾਂ ਤੇ ਅੱਜ ਵੀ ਅਫਸਰਸ਼ਾਹੀ ਤੇ ਮੰਤਰੀਆਂ ਦਾ ਹੱਥ ਆ।
ਜੀ। ਜੀ।
ਆਮ ਆਦਮੀ ਪਾਰਟੀ ਦੇ ਜਿੰਨੇ ਬੰਦੇ ਉਹ ਥੋੜ੍ਹੇ ਜਿਹੇ ਨਵੇਂ ਹੋਣ ਕਰਕੇ ਆਪਣੇ ਅਧਿਕਾਰਾਂ ਤੋਂ ਜਾਣੂ ਨਹੀਂ, ਕਿਉਂਕਿ ਦੇਖੋ ਕੈਬਨਿਟ ਮੰਤਰੀ ਦਾ ਅਧਿਕਾਰ ਹੁੰਦਾ ਵੀ ਇੱਕਦਮ ਵੀ ਉਹ ਕਿਸੇ ਤੇ ਇਨਕੁਆਰੀ ਲਾਉਣਾ ਚਾਹਵੇ ਲਾ ਸਕਦਾ।
ਜੀ। ਜੀ।
ਪਰ ਦੇਖੋ, ਦਲਦਲ ਜਿਹੜੀ ਆ ਉਹ ਅਫਸਰਸ਼ਾਹੀ ਆ।
ਜੀ।
ਜੇ ਉਹਨਾਂ ਨੇ ਕਹਿਤਾ, ਕਿਉਂਕਿ ਅਫਸਰਸ਼ਾਹੀ ਹੀ ਕੰਮ ਕਰਕੇ ਖੁਸ਼ ਨਹੀਂ, ਕਿਉਂਕਿ ਉਹਨਾਂ ਨੂੰ ਪਤਾ ਵੀ ਜੇ ਇਹ ਪੱਤੇ ਖੁੱਲ੍ਹ ਗਏ ਤੇ ਇਹਦੇ ਵਿੱਚ ਪਤਾ ਨਹੀਂ ਕਿੰਨੇ ਕਿੰਨੇ ਇਨਵੋਲਵਮੈਂਟ ਹੋਣੇ ਆ।
ਸਰ, ਇਸ ਜਿਹੜਾ ਸਭ ਦਾ ਹੋ ਰਿਹਾ ਜੋ ਹੋ ਰਿਹਾ ਭੂ ਮਾਫੀਆ ਵੱਲੋਂ, ਕਿਸ ਨੂੰ ਜ਼ਿੰਮੇਵਾਰ ਮੰਨ ਰਹੇ ਹੋ ਕਿ ਅਧਿਕਾਰੀ ਵੀ ਰਲੇ ਹੋਏ ਆ, ਸਾਰੀ ਮਿਲੀ ਭਗਤ ਹੋ ਰਹੀ, ਕਿਸ ਨੂੰ ਜ਼ਿੰਮੇਵਾਰ ਮੰਨਦੇ ਹੋ ਸਰ?
ਦੇਖੋ, ਤੰਤਰ ਹੈਗਾ ਸਭ ਤੋਂ ਜ਼ਿਆਦਾ ਰੈਵਨਿਊ, ਜਿਹੜੇ ਕਿ ਦੇਖੋ BDPO ਨੇ ਮੈਨੂੰ ਹੁਣ ਵੀ ਕਿਹਾ ਸੀ ਕਿ ਇੱਕ ਸਾਡੇ ਪਿੰਡ ਦੀ ਦੇਖੋ 21 ਏਕੜ ਜ਼ਮੀਨ ਥੋੜ੍ਹੀ ਨਹੀਂ ਹੁੰਦੀ। ਜੇਕਰ ਤੁਸੀਂ ਤੁਹਾਡਾ ਇੱਕ ਮਰਲਾ ਵੀ ਕਿਤੇ ਇੱਧਰ ਉੱਧਰ ਹੋ ਜਾਵੇ, ਤੁਸੀਂ ਤਹਿਸੀਲਦਾਰ ਜਾਂ ਕਾਨੂੰਗੋ ਜਾਂ ਪਟਵਾਰੀ ਦਾ ਜੀਣਾ ਹਰਾਮ ਕਰ ਦਿੰਦੇ ਆ।
ਜੀ।
ਸਾਡੇ ਕੰਗਣੀਵਾਲ ਪਿੰਡ ਦੇ 21 ਏਕੜ ਯਾਨੀ ਕਿ 156 ਕਨਾਲ ਜਗ੍ਹਾ ਹੀ ਇਹਨਾਂ ਨੇ ਗਾਇਬ ਕਰ ਦਿੱਤੀ।
ਜੀ।
ਦੇਖੋ ਕਿੱਡਾ ਵੱਡਾ, ਜੇਕਰ ਤੁਸੀਂ 56 ਏਕੜ ਜਗ੍ਹਾ, 156 ਏਕੜ, 21 ਏਕੜ ਜ਼ਮੀਨ ਜਿਹੜੀ ਤੁਸੀਂ ਗਾਇਬ ਕੀਤੀ ਆ, ਉਹਦਾ ਦੋਸ਼ੀ ਨਹੀਂ ਅਜੇ ਤੱਕ ਪਤਾ ਲੱਗ ਸਕਦਾ ਵੀ ਕੌਣ ਆ। ਮੈਂ ਤੇ Bhagwant Mann ਜੀ ਉਹਨਾਂ ਨੂੰ ਵੀ, ਮੁੱਖ ਮੰਤਰੀ ਸਾਹਿਬ ਨੂੰ ਕਹਿੰਦਾ ਕਿ ਇਹਨਾਂ ਤੇ ਛੋਟੀ ਮੋਟੀ ਨਹੀਂ, ਵਿਜੀਲੈਂਸ ਜਾਂਚ ਜਾਂ CBI ਜਾਂਚ ਕੀਤੀ ਜਾਵੇ, ਕਾਰਵਾਈ ਸਖਤ ਤੋਂ ਸਖਤ ਕੀਤੀ ਜਾਵੇ, ਦੋਸ਼ੀ ਚਾਹੇ ਕੋਈ ਵੀ ਹੋਵੇ, ਕੋਈ ਬਖਸ਼ਿਆ ਨਹੀਂ ਜਾਣਾ ਚਾਹੀਦਾ।
ਦੋਸਤੋ, ਇੱਦਾਂ ਦੇ ਅਧਿਕਾਰੀਆਂ ਤੇ ਅਸੀਂ ਵੀ ਅਪੀਲ ਕਰਦੇ Bhagwant Mann ਸਰਕਾਰ ਨੂੰ ਕਿ ਵੱਧ ਤੋਂ ਵੱਧ ਕਾਰਵਾਈ ਹੋਣੀ ਚਾਹੀਦੀ ਆ, ਜੋ ਐਸੇ ਭੂ ਮਾਫੀਆ ਦੇ ਖਿਲਾਫ ਸਰ ਲੜ ਰਹੇ ਆ ਕਿ ਕੇਸ ਲੜ ਰਹੇ, ਜਿੱਤੇ ਵੀ ਕਾਫੀ ਨੇ। ਤੇ ਅਸੀਂ ਵੀ ਆਪਣੇ ਲਈ ਇਹੀ ਅਪੀਲ ਕਰਦੇ ਕਿ ਇੱਦਾਂ ਦੇ ਅਧਿਕਾਰੀਆਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਇਸ ਖਬਰ ਉੱਤੇ ਤੁਹਾਡੇ ਕੀ ਵਿਚਾਰ ਨੇ, ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।